ਪ੍ਰਧਾਨਗੀ ਮੰਡਲ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਆਏ ਮੁਲਾਜ਼ਮ ਸਾਥੀ, ਸਭ ਤੋਂ ਪਹਿਲਾਂ ਆਓ ਪਾਈਏ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁਰਦਾ ਏ ਤਾਂ ਸੀਸ ਝੁਕਾ ਕੇ ਤੁਰਿਆ ਚੱਲ, ਜਿੰਦਾ ਏ ਤਾਂ ਜਿੰਦਾਬਾਦ ਜ਼ਰੂਰੀ ਹੈ। ਮੁਲਾਜ਼ਮ ਸਾਥੀਓ, ਜਿਸ ਤਰੀਕੇ ਦੇ ਨਾਲ ਲੋਟੂ ਸਰਕਾਰ ਜਾਂ ਕਾਰਪੋਰੇਟ ਦਾ ਜਿਹੜਾ ਕੁਹਾੜਾ ਉਹ ਮੁਲਾਜ਼ਮਾਂ ਦੇ ਉੱਪਰ ਪੂਰਾ ਤਿੱਖੇ ਤਰੀਕੇ ਦੇ ਨਾਲ ਚੱਲ ਰਿਹਾ, ਤਾਂ ਉਨੇ ਹੀ ਤਕੜੇ ਤਰੀਕੇ ਦੇ ਨਾਲ ਆਪਾਂ ਨੂੰ ਜਿੰਦਾਬਾਦ ਦੀ ਜਿਹੜੀ ਉਹ ਜ਼ਰੂਰਤ ਆ ਸਾਥੀਓ, ਕਿਉਂਕਿ ਸਭ ਤੋਂ ਵੱਧ ਜੇਕਰ ਇਸ ਸਰਕਾਰ ਨੂੰ ਲਿਆਉਣ ਦੇ ਵਿੱਚ ਯੋਗਦਾਨ ਆ ਜਾਂ ਪ੍ਰਚਾਰ ਕਰਨ ਦਾ ਯੋਗਦਾਨ ਆ ਤਾਂ ਮੁਲਾਜ਼ਮਾਂ ਦਾ ਸੀਗਾ। ਤੇ ਅੱਜ ਸਭ ਤੋਂ ਵੱਧ ਜੇਕਰ ਕੋਈ ਮੁਲਾਜ਼ਮ ਵਿਰੋਧੀ ਸਰਕਾਰ ਆ ਤਾਂ ਉਹ ਇਹ ਸਮੇਂ ਦੀ ਸਰਕਾਰ ਆ ਜਿਹੜੀ ਇਹ ਸਭ ਤੋਂ ਜ਼ਿਆਦਾ ਮੁਲਾਜ਼ਮ ਵਿਰੋਧੀ ਸਰਕਾਰ ਆ ਜਿਹੜੀ ਉਹ ਇਤਿਹਾਸ ਦੇ ਵਿੱਚ ਦਰਜ ਹੋ ਰਹੀ ਆ। ਇਹ ਜਿਹੜੇ ਵਾਅਦੇ ਇਹਨਾਂ ਨੇ ਮੁਲਾਜ਼ਮਾਂ ਦੇ ਨਾਲ ਕੀਤੇ ਸੀਗੇ, ਇੱਕ ਵੀ ਵਾਅਦਾ ਜਿਹੜਾ ਪੂਰ ਨਹੀਂ ਚੜਿਆ। ਜਿਵੇਂ ਸਾਡੇ ਸਾਥੀ ਇੱਕ ਦੱਸ ਕੇ ਗਏ ਨੇ ਕਿ ਪੰਜਾਬ ਰੋਡਵੇਜ਼ ਵੱਲੋਂ ਜਦੋਂ ਉਹ ਮੀਟਿੰਗ ਦੇ ਵਿੱਚ ਗਏ ਤਾਂ ਉਸ ਮੀਟਿੰਗ ਦੇ ਵਿੱਚ ਵਿੱਤ ਮੰਤਰੀ ਨੇ ਹਾਸੋਹੀਣੀ ਆ ਜਿਹੜੀ ਗੱਲ ਕੀਤੀ, ਕਿਉਂਕਿ ਅਸੀਂ ਵੀ ਅਕਸਰ ਜਦੋਂ ਵਿੱਤ ਮੰਤਰੀ ਨਾਲ ਮੀਟਿੰਗ ਕਰਨ ਜਾਂਦੇ ਆ ਤਾਂ ਅਕਸਰ ਉਹ ਜ਼ਿਆਦਾ ਆਪਣੀ ਕੁਰਸੀ ਤੋਂ ਖੜੇ ਹੁੰਦੇ ਨੇ, ਖੜੇ ਹੋ ਕੇ ਉਹ ਸਿਰਫ 2 ਮਿੰਟ ਦੀ ਫਾਰਮੈਲਿਟੀ ਕਰਦੇ ਨੇ ਕਿ ਦੱਸੋ ਕੀ ਆ, ਕੋਈ ਨਹੀਂ ਦੇਖ ਰਹੇ ਆ। ਪਰ ਆਪਾਂ ਦੇਖਦੇ ਆ ਕਿ ਰੋਜ਼ ਇੱਕ ਨਾ ਇੱਕ ਕੋਈ ਨਾ ਕੋਈ ਪੱਤਰ ਆ ਜਿਹੜਾ ਪੰਜਾਬ ਪੇਅ ਸਕੇਲ ਨੂੰ ਲੈ ਕੇ ਸਰਕਾਰ ਵੱਲੋਂ ਜਾਰੀ ਹੁੰਦਾ ਗਾ। ਸਾਡੇ ਸਾਥੀ ਸ਼ਿੰਦਰ ਜੀ ਗੱਲ ਕਰਕੇ ਗਏ ਨੇ ਤੇ ਜਿਹੜਾ ਆਹ 5/1 ਨੂੰ ਇੱਕ ਪੱਤਰ ਆਇਆ, ਉਹਦੇ ਵਿੱਚ ਸਾਡੇ ਕੋਲ ਸਾਥੀ ਅਸੀਂ ਖੁਸ਼ ਵੀ ਸੀਗੇ ਕਿ ਸ਼ਾਇਦ ਸਾਡੀ ਤਨਖਾਹ ਜਿਹੜੀ ਆ ਉਹ ਵਧੂਗੀ ਤੇ ਲੱਗ ਵੀ ਆਈ ਰਿਹਾ, ਪਰ ਜਿਸ ਤਰ੍ਹਾਂ ਦੀ ਇਹ ਬਲੰਗ ਸਰਕਾਰ ਬਣੀ ਹੋਈ ਆ, ਮੈਨੂੰ ਨਹੀਂ ਲੱਗਦਾ ਵੀ ਇਹ ਰੁਪਈਆ ਮੁਲਾਜ਼ਮਾਂ ਦਾ ਜਿਹੜਾ ਹੈਗਾ ਵਧਾਊਗੀ, ਕਿਉਂਕਿ ਇਹ ਤੁਰੇ ਹੋਏ ਨੇ ਮੁਲਾਜ਼ਮਾਂ ਦੀਆਂ ਤਨਖਾਹਾਂ ਤੇ ਕੱਟ ਮਾਰਨ ਦੇ ਲਈ ਸਾਥੀਓ। ਕਿਉਂਕਿ ਅੱਜ ਮੁਲਾਜ਼ਮ ਜਿਹੜਾ ਘੋਲ ਆ ਉਸ ਨੂੰ ਤਿੱਖਾ ਕਰਨ ਦੀ ਲੋੜ ਆ, ਕਿਉਂਕਿ ਜਿਸ ਤਰੀਕੇ ਨਾਲ ਇਹ ਕੁਹਾੜਾ ਜਿਹੜਾ ਇਹ ਤਿੱਖਾ ਕਰਿਆ ਹੋਇਆ ਇਹਨਾਂ ਨੇ। ਮੈਨੂੰ ਯਾਦ ਹੈ ਜਦੋਂ ਬੇਰੁਜ਼ਗਾਰੀ ਦੀ ਲੜਾਈ ਅਸੀਂ ਲੜਦੇ ਹੁੰਦੇ ਸੀ 2018 ਦੇ ਵਿੱਚ ਸਾਡੇ ਪੈਰਲਲ ਐਸਐਸਏ ਰਮਸਾ ਦਾ ਘੋਲ ਆ ਜਿਹੜਾ ਉਹ ਚੱਲ ਰਿਹਾ ਸੀ ਤੇ ਬੜੀ ਵਾਰੀ ਸਾਨੂੰ ਉਸ ਘੋਲ ਦੇ ਵਿੱਚ ਜਾਣ ਦਾ ਮੌਕਾ ਮਿਲਿਆ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਟਿਆਲੇ ਦੇ ਵਿੱਚ ਪੈਰ ਧਰਨ ਨੂੰ ਥਾਂ ਨਹੀਂ ਸੀ ਹੁੰਦਾ ਤੇ ਐਡੇ ਵੱਡੇ ਇਕੱਠ ਨੇ ਜਿਹੜੇ ਉਦੋਂ ਪਟਿਆਲੇ ਦੀ ਧਰਤੀ ਦੇ ਵਿੱਚ ਹੁੰਦੇ ਸੀਗੇ। ਤੇ ਉਸ ਸਮੇਂ ਦਾ ਸਭ ਤੋਂ ਮੁਲਾਜ਼ਮ ਵਿਰੋਧੀ ਜਿਹੜਾ ਮੁੱਖ ਮੰਤਰੀ ਮੰਨਿਆ ਜਾਂਦਾ ਸੀ ਕੈਪਟਨ ਅਮਰਿੰਦਰ ਸਿੰਘ, ਉਸ ਨੂੰ ਉਸ ਘੋਲ ਨੇ ਮਜਬੂਰ ਕੀਤਾ ਸੀਗਾ ਕਿ ਉਹ ਸਾਡੇ ਸਾਥੀਆਂ ਨੂੰ ਰੈਗੂਲਰ ਕਰਨ ਤੇ ਉਹ ਲੜਾਈ ਅੰਤ ਦੇ ਵਿੱਚ ਸਾਡੇ ਸਾਥੀ ਜਿੱਤੇ। ਤਾਂ ਸਾਥੀਓ, ਅੱਜ ਇਸ ਸਾਂਝੇ ਥੜੇ ਨੂੰ ਉਸਾਰਨ ਦੇ ਵਿੱਚ ਅਸੀਂ ਧੰਨਵਾਦੀ ਵੀ ਆ ਸਾਡੀ ਸੀਨੀਅਰ ਲੀਡਰਸ਼ਿਪ ਦੇ ਔਰ ਸਮੇਂ ਦੀ ਇਹ ਮੰਗ ਵੀ ਆ ਕਿ ਉਸ ਤਰ੍ਹਾਂ ਦੇ ਘੋਲ ਜਿਹੜੇ ਇਸ ਤੋਂ ਪਹਿਲਾਂ ਚੱਲੇ, ਇੱਕ ਉਸ ਤਰ੍ਹਾਂ ਦਾ ਘੋਲ ਉਸਾਰਨ ਦੀ ਲੋੜ ਆ, ਕਿਉਂਕਿ ਵਿੱਤੀ ਮੰਗਾਂ ਨੇ ਜਿਹੜੀਆਂ ਉਹ ਬਹੁਤ ਵੱਡੀਆਂ ਨੇ ਤੇ ਬਹੁਤ ਜ਼ਰੂਰੀ ਨੇ। ਚਾਹੇ ਉਹ ਪੰਜਾਬ pay scale ਦੀ ਮੰਗ ਆ, ਚਾਹੇ ਉਹ ਸਾਡੀ ਪੈਨਸ਼ਨ ਪ੍ਰਾਪਤੀ ਦੀ ਮੰਗ ਆ, ਚਾਹੇ ਉਹ ਸਾਡੇ ਭੱਤਿਆਂ ਦੀ ਮੰਗ ਆ ਸਾਥੀਓ, ਕਿਉਂਕਿ ਸਰਕਾਰ ਆ ਉਹ ਰੁਪਈਆ ਦੇਣਾ ਨਹੀਂ ਚਾਹੁੰਦੀ ਤੇ ਸਰਕਾਰ ਦੀ ਨੀਤੀ ਵੀ ਇਹੀ ਆ, ਕਿਉਂਕਿ ਜਦੋਂ ਇਹ ਸਰਕਾਰਾਂ ਸੱਤਾ ਦੇ ਵਿੱਚ ਆ ਜਾਂਦੀਆਂ ਨੇ ਤਾਂ ਇਹ ਮੁਲਾਜ਼ਮਾਂ ਨੂੰ ਹਮੇਸ਼ਾ ਹੀ ਅੱਖੋਂ ਪਰੋਖੇ ਕਰਦੀਆਂ ਨੇ, ਕਿਉਂਕਿ ਇਹਨਾਂ ਨੂੰ ਲੱਗਦਾ ਹੈ ਕਿ ਇਹਨਾਂ ਦੀ ਵੋਟ ਆ ਜਿਹੜੀ ਉਹ ਸਾਡੇ ਲਈ ਜ਼ਰੂਰੀ ਨਹੀਂ। ਸੋ ਜਦੋਂ ਉਸ ਸਮੇਂ ਜਿਹੜਾ ਮੁਲਾਜ਼ਮਾਂ ਦਾ ਘੋਲ ਚੱਲਿਆ ਤਾਂ ਉਸ ਸਮੇਂ ਲਗਭਗ ਪੰਜਾਬ ਦੇ ਹਰ ਇੱਕ ਸਾਥੀ ਨੂੰ 2018 ਦੇ ਵਿੱਚ ਹਰ ਇੱਕ ਆਮ ਵਰਗ ਤੱਕ ਇਹ ਗੱਲ ਪਹੁੰਚ ਚੁੱਕੀ ਸੀ ਕਿ ਕੱਚੇ ਜਿਹੜੇ ਅਧਿਆਪਕ ਨੇ ਉਹਨਾਂ ਨੂੰ ਪੱਕਿਆ ਕਰਨ ਦੀ ਲੜਾਈ ਆ ਜਿਹੜੀ ਉਹ ਚੱਲ ਰਹੀ ਆ। ਸੋ ਸਮੇਂ ਦੀ ਲੋੜ ਆ ਕਿ ਆਪਾਂ ਵੀ ਇਸ ਲੜਾਈ ਨੂੰ ਜੋ ਮਿਲ ਕੇ ਆਪਾਂ ਇੱਕ ਸਾਂਝਾ ਥੜਾ ਉਸਾਰਿਆ ਵੀ ਇਸ ਨੂੰ ਉਸ ਰੂਪ ਦੇ ਵਿੱਚ ਆਪਾਂ ਲੈ ਕੇ ਚੱਲੀਏ ਸਾਥੀਓ। ਜ਼ਿਆਦਾਤਰ ਸਾਡੇ ਜਿਹੜੇ ਨਵੇਂ ਸਾਥੀ ਨੇ, ਜਿਹੜੇ ਉਹ ਭਰਤੀ ਹੋਏ ਨੇ, ਉਹ ਨਿਰਾਸ਼ ਵੀ ਬਹੁਤ ਛੇਤੀ ਹੋ ਜਾਂਦੇ ਨੇ, ਕਿਉਂਕਿ ਉਹ 35,000 ਦੀ ਜਿਹੜੀ ਨਿਗੂਣੀ ਤਨਖਾਹ ਆ, ਹਾਲਾਂਕਿ 35 ਜਿਹੜੀ ਹੈਗੀ ਆ master cadre ਦੇ ਵਿੱਚ, ETT cadre ਦੇ ਵਿੱਚ ਉਸ ਤੋਂ ਵੀ ਘੱਟ ਆ। ਸਾਡੇ ਕਲਰਕ ਸਾਥੀ ਬੋਲ ਕੇ ਗਏ ਨੇ, ਉਹਨਾਂ ਦੀ ਉਸ ਤੋਂ ਵੀ ਘੱਟ ਆ। ਤਾਂ ਉਹਨੀਆਂ ਤਨਖਾਹ ਦੇ ਨਾਲ ਇੱਕ ਉਹ ਆਪਣਾ ਮਾਈਂਡ ਸੈੱਟ ਕਰ ਲੈਂਦੇ ਨੇ ਕਿ ਅਸੀਂ ਖੁਸ਼ ਆ। ਮੈਂ ਦੇਖਦਾ ਕਿ ਜਦੋਂ ਹੁਣ ਆਹ ਦੋ ਤਿੰਨ ਵਾਰੀ ਛੁੱਟੀਆਂ ਵਧਣ ਦਾ ਨੋਟੀਫਿਕੇਸ਼ਨ ਆਇਆ ਤਾਂ ਸਾਡੇ ਸਾਥੀਆਂ ਨੇ ਇਸ ਤਰ੍ਹਾਂ ਦਾ ਜਸ਼ਨ ਮਨਾਇਆ ਜਿਵੇਂ ਪੈਨਸ਼ਨ ਮਿਲ ਗਈ ਹੁੰਦੀ ਆ ਜਾਂ ਜਿਵੇਂ ਸਾਡੇ ਜਿਹੜੇ ਪੰਜਾਬ ਦੇ ਸਕੇਲ ਨੇ ਉਹ ਬਹਾਲ ਹੋ ਗਏ ਹੁੰਦੇ ਨੇ। ਪਰ ਜਦੋਂ ਉਹਨਾਂ ਨੂੰ ਲਾਮਬੰਦ ਕਰਨ ਦੀ ਜਾਂ ਆਪਣੇ ਹੱਕਾਂ ਪ੍ਰਤੀ ਅਸੀਂ ਗੱਲ ਕਰਦੇ ਆ ਤਾਂ ਉਹ ਅਵੇਸਲੇ ਹੋ ਜਾਂਦੇ ਨੇ ਸਾਥੀਓ। ਤਾਂ ਇਹਦੇ ਵਿੱਚ ਮੈਨੂੰ ਲੱਗਦਾ ਕੁਝ ਜਿਹੜੇ ਨਵੇਂ ਸਾਥੀ ਨੇ ਨਿਰਾਸ਼ ਵੀ ਹੋ ਜਾਂਦੇ ਨੇ, ਕਿਉਂਕਿ ਸਾਨੂੰ ਪਤਾ ਜਦੋਂ ਬੇਰੁਜ਼ਗਾਰੀ ਦੀ ਲੜਾਈ ਅਸੀਂ ਲੜਦੇ ਸੀਗੇ ਤਾਂ ਲਗਭਗ ਸਾਡੇ 66-35 ਵਾਲੇ ਸਾਥੀ ਵੀ ਜਾਂ ਬੀਐਡ ਵਾਲੇ ਸਾਥੀ ਵੀ ਬਹੁਤ ਘੱਟ ਗਿਣਤੀ ਹੈ ਜਿਹੜੀ ਉਹ ਸੰਘਰਸ਼ਾਂ ਦੇ ਵਿੱਚ ਨਿਕਲਦੀ ਸੀ। ਤਾਂ ਜਾਂ ਉਸ ਸਮੇਂ ਅਸੀਂ ਇਹ ਸੋਚ ਲੈਂਦੇ ਕਿ ਨਹੀਂ, ਸਾਥੀ ਤਾਂ ਬਾਹਰ ਨਹੀਂ ਆਉਂਦੇ ਹੈਗੇ ਜਾਂ ਇਹ ਲੜਾਈ ਜਿੱਤਣੀ ਔਖੀ ਆ, ਤਾਂ ਸ਼ਾਇਦ ਅੱਜ ਅਸੀਂ ਇੱਥੇ ਨਾ ਖੜੇ ਹੁੰਦੇ। ਤਾਂ ਸਾਡੀ ਅਪੀਲ ਵੀ ਆ ਸਾਡੇ ਸੀਨੀਅਰ ਸਾਥੀਆਂ ਨੂੰ, ਕਿਉਂਕਿ ਤੁਸੀਂ ਸਕੂਲਾਂ ਦੇ ਵਿੱਚ ਤੁਹਾਡੇ ਨਾਲ ਸਾਡੇ ਨਵੇਂ ਜਿਹੜੇ ਮੁਲਾਜ਼ਮ ਸਾਥੀ ਨੇ ਉਹ ਵੀ ਤੁਹਾਡੇ ਨਾਲ ਕੰਮ ਕਰਦੇ ਨੇ, ਤਾਂ ਉਹਨਾਂ ਨੂੰ ਮੋਟੀਵੇਟ ਕਰਨ ਦੀ ਵੀ ਜ਼ਰੂਰਤ ਆ ਔਰ ਉਹਨਾਂ ਨੂੰ ਇਹ ਗੱਲ ਦੱਸਣ ਦੀ ਵੀ ਲੋੜ ਆ ਕਿ ਜੇਕਰ ਤੁਸੀਂ ਇਸੇ ਤਰ੍ਹਾਂ ਚੁੱਪ ਰਹੇ ਤਾਂ ਜਿਵੇਂ ਆਉਣ ਵਾਲੇ ਸਮੇਂ ਦੇ ਵਿੱਚ ਮਿਡਲ ਸਕੂਲਾਂ ਨੂੰ ਬੰਦ ਕਰਨ ਦੀ ਗੱਲ ਚੱਲ ਰਹੀ ਆ, ਤਾਂ ਹੌਲੀ ਹੌਲੀ ਜਿਵੇਂ ਤਨਖਾਹਾਂ ਦੇ ਉੱਪਰ ਜਾਂ ਆਪਣੇ ਵਿੱਤੀ ਜਿਹੜੀਆਂ ਆਪਣੀਆਂ ਮੰਗਾਂ ਨੇ ਉਹਨਾਂ ਉੱਪਰ ਕੱਟ ਲਗਾਇਆ ਜਾ ਰਿਹਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਸਕੂਲ ਵੀ ਇਹਨਾਂ ਨੇ ਬੰਦ ਕਰਤੇ, ਹੋਰ ਵਿਭਾਗਾਂ ਦੇ ਵਿੱਚ ਸ਼ਿਫਟ ਕਰਨ ਦੀਆਂ ਗੱਲਾਂ ਨੇ ਜਿਹੜੀਆਂ ਉਹ ਚੱਲ ਰਹੀਆਂ ਨੇ, ਤਾਂ ਆਉਣ ਵਾਲਾ ਸਮਾਂ ਜਿਹੜਾ ਹੈਗਾ ਉਹ ਸੁਖਾਵਾ ਨਹੀਂ ਹੈਗਾ ਸਾਥੀਓ। ਤੇ ਇਹ ਜਿਹੜਾ ਵਰ੍ਹਾ ਹੁਣ ਚੱਲ ਰਿਹਾ, ਜਿਵੇਂ ਸਾਡੇ ਸਾਥੀ ਨੇ ਕਿਹਾ ਵੀ ਇਹ ਪ੍ਰਾਪਤੀਆਂ ਦਾ ਵਰ੍ਹਾ ਗਾ, ਤਾਂ ਜੇਕਰ ਇਸ ਸਾਲ ਦੇ ਵਿੱਚ ਆਪਾਂ ਕੁਝ ਖੱਟ ਗਏ ਤਾਂ ਠੀਕ ਆ, ਨਹੀਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਆਪਾਂ ਆਪਣੀਆਂ ਮੰਗਾਂ ਨੂੰ ਪੂਰਾ ਕਰਵਾਉਣ ਤੋਂ ਅਸਮਰੱਥ ਆ ਜਿਹੜਾ ਉਹ ਹੋ ਸਕਦੇ ਆ ਸਾਥੀਓ। ਸੋ ਸਮੇਂ ਦੀ ਲੋੜ ਆ ਤੇ ਮੈਂ ਇੱਕ ਵਾਰ ਫਿਰ ਸਾਡੇ ਸਾਥੀਆਂ ਨੂੰ ਵਧਾਈ ਦਿੰਦਾ ਕਿ ਆਪਾਂ ਅੱਜ ਇਹ ਉੱਦਮ ਜਿਹੜਾ ਕੀਤਾਗਾ, ਵੱਡੀ ਪੱਧਰ ਦੇ ਉੱਪਰ ਜਿਹੜਾ ਆਪਾਂ ਇੱਕ ਇਹ ਸਾਂਝਾ ਥੜਾ ਜਿਹੜਾ ਉਹ ਉਸਾਰਨ ਜਾ ਰਹੇ ਆ ਔਰ ਉਮੀਦ ਕਰਦੇ ਆ ਕਿ ਆਪਾਂ ਆਪਣੀਆਂ ਮੰਗਾਂ ਨੂੰ ਪੂਰੀਆਂ ਕਰਵਾਉਣ ਦੇ ਵਿੱਚ ਸਾਥੀਓ ਸਫਲ ਰਹਾਂਗੇ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਟੂ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਰਾਤਰੀ ਜਥੇਬੰਦੀਆਂ ਦਾ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਧੰਨਵਾਦ ਸਾਥੀਓ, ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।